ਸ਼ਿਆਰਪੁਰ ਦੇ ਥਾਣਾ ਮੇਟੀਆਣਾ ਦੇ ਅਧੀਨ ਆਉਂਦੇ ਪਿੰਡ ਟੋਡਰਪੁਰ ਤੋਂ ਖਬਰ ਇੱਕ ਸਾਹਮਣੇ ਆ ਰਹੀ ਹੈ ਜਿੱਥੇ ਬੀਤੀ ਰਾਤ 9 ਵਜੇ ਦੇ ਕਰੀਬ ਸ਼ਮਲਾਵਰਾ ਨੇ ਹਥਿਆਰ ਨਾਲ ਲੈ ਸੋਕੇ ਇੱਕ ਘਰ ਤੇ ਡਾਕਾ ਮਾਰ ਦਿੱਤਾ ਤਕਰੀਬਨ 6 ਲੱਖ ਦੀ ਨਕਦੀ 2000 ਅਮਰੀਕੀ ਡਾਲਰ ਅਤੇ 25 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ ਇਹ ਟੋਡਰਪੁਰ ਜੀ ਕੀ ਪਿੰਡ ਦੇ ਵਿੱਚ ਰਿਪੋਰਟ ਹੋਇਆ ਇੱਕ ਘਰ 'ਚ ਡੱਕਾ ਵੱਜਿਆ ਕਾਂ ਬੰਦੀ ਬਣਾ ਕੇ ਕੁੱਟਮਾਰ ਕਰਕੇ ਕਾਂਟ ਇਦਾਂ ਹੋਇਆ ਜੀ ਜਿੱਦਾਂ ਅਸੀਂ ਤਾਂ ਆਪਣੇ ਘਰ ਹੀ ਸੀਗੇ ਜਿੱਦਾਂ ਚਾਚੇ ਹੁਣੀ ਗਏ ਇਧਰੋਂ ਜਾਣੀ ਦੌੜੇ ਗਏ ਪੈਰੀ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ ਤੇ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ ਤੇ ਜਦੋਂ ਅਸੀਂ ਜਿੱਦਾਂ ਸੁਣੀ ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਹੋਈ ਸੀ ਜਿੱਦਾਂ ਡੰਡੇ ਮਾਰਿਓ ਸੀ ਜਿੱਦਾਂ ਉਹਨੂੰ ਆਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ ਕਹਿੰਦੀ ਉਹਨਾਂ ਕੋਲਸਾ ਲਾ ਸਗਾ ਬਈ ਹਸਿਆਰ ਸੀਗੇ ਤੇ ਉਹ ਕਹਿੰਦੀ ਸੀ ਵੀ ਜੇ ਨਹੀਂ ਦੱਸ ਦੇਤਾ ਤੇ ਤੇਰੇ ਹੱਥਾ ਫੜ ਦਾਨੀਆਂ ਜਾਂ ਤੇਰੇ ਗੋਲੀ ਮਾਰ ਦਣੇ ਤੇ ਜਿੱਥੇ ਜਿੱਥੇ ਹੈਗਾ ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ ਇੱਥੇ ਪਿਆ ਵਿੱਚੀ ਸੋਨਾ ਸੀਗਾ ਕਾਫੀ ਉਹ ਲੈ ਗਏ ਆ ਤੇ ਕੈਚ ਸੀਗਾ ਡਾਲਰ ਸੀਗੇ ਬਾਹਰਲੇ ਕਾਕਾ ਆਏ ਸੀ ਬਾਹਰੋਂ ਬਜ਼ੁਰਗਾਂ ਕਹਿੰਦੇ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋ ਹਾਂ ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ ਡੀਜੇ ਇਹਦੇ ਨਾਮ ਨਿਕਲਦਾ ਹੋ ਸਕਦਾ ਹੈ ਹੋ ਸਕਦਾ ਸੀ ਹਾਂ ਅੱਗ ਵੀ ਲੱਗ ਸਕਦੀ ਸੀ ਹਾਂਜੀ ਬਹੁਤ ਖਤਰਾ ਸਗਾਜੀ ਹਸਾਬ ਦਾ ਉਹਨਾਂ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ ਲੱਗਿਆ ਪਤਾ ਸਰਦਾਰ ਸੀ ਮੁੰਡੇ ਦੇ ਮੋਨੇ ਸੀਗੇ ਜੀ ਨਹੀਂ ਜੀ ਉਹਨਾਂ ਨੇ ਮੂੰਹ ਬੰਨਿਓ ਸੀ ਉਹ ਤਾਂ ਮੋਨੇ ਸੀਗੇ ਸ਼ਾਇਦ ਮੂੰਹ ਬੰਨਿਓ ਸੀ ਅੱਖਾਂ ਹੀ ਕਹਿੰਦੇ ਦਿੱਸਦੀਆਂ ਸੀ ਅਸੀਂ ਤਾਂ ਦੇਖੇ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਐ ਇਦਾਂ ਸੀਗੀ ਛੋਟੀ ਉਮਰ ਦੇ ਸੀ ਬਾਲੇ ਪੁਲਿਸ ਕੀ ਕਹਿ ਰਹੀ ਹੈ ਜੀ ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਆਂ ਵੀ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਪ੍ਰੀਤ ਕੌਰ ਹੈ ਜਿਹੜਾ ਪਿੰਡ ਹੈ ਜੀ ਟੋਡਰਪੁਰ ਤੇ ਜਸਪ੍ਰੀਤ ਜੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਕੀਤੀ ਹੈ ਇਹਦਾ ਮਾਮਲਾ ਹੋਇਆ ਜੀ ਜੀ ਆਲਮੋਸਟ 9 ਵਜੇ ਅਸੀਂ ਮੈਂ ਤਾਂ ਮੇਰੇ ਫਾਦਰ ਇਨ ਲਾ ਸੇ ਦੋਨੋਂ ਘਰ ਰਹਿੰਦੇ ਹਾਂ ਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਤੇ ਮੇਰੀ ਸੇ ਥੋੜੀ ਠੀਕ ਨਹੀਂ ਸੀ ਮੈਂ ਉਸ ਦਿਨ ਜਲਦੀ ਆਪਣੇ ਰੂਮ ਚ ਸੌਣੇ ਚਲੀ ਗਈ ਤੇ ਡੈਡੀ ਟੀਵੀ ਦੇਖ ਰਹੇ ਸੀ ਲੌਬੀ ਵਿੱਚ ਬੈਠੇ ਨਾ ਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਟੀਵੀ ਆਫ ਕਰਨਾ ਹੈ ਕਿ ਮੈਂ ਚੱਲਦਾ ਰਹਿਣਾ ਕਹਿੰਦੇ ਮੈਂ ਦੇਖਣਾ ਤੇ ਮੈਂ ਸੌ ਚਲੀ ਗਈ ਆਪਣੇ ਮੈਂ ਰੂਮ ਚ ਗਈ ਜਾਂ ਵਾਸ਼ਰੂਮ ਗਈ ਜਾਂ ਦਨ ਟੈਬਲਟ ਲਈ ਆਪਣੀ ਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ ਬਸ ਆਪਣੇ ਬੈੱਡ ਤੇ ਬੈਠੀ ਸੀ ਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ ਜਦੋਂ ਬਾਹਰ ਆਵਾਜ਼ ਹੋਈ ਤੇ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾ ਗਿਰ ਗਏ ਆ ਕਿਉਂਕਿ ਬਜ਼ੁਰਗ ਆ ਤੇ ਮੈਨੂੰ ਲੱਗਾ ਉਹ ਗਿਰ ਗਏ ਆ ਹੈਨਾ ਤੇ ਮੈਂ ਕੁੰਡਾ ਜਦੋਂ ਖੋਲਿਆ ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ ਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜੇ ਦੇਖਿਆ ਮੇਰੇ ਰੂਮ ਦੇ ਬਾਹਰ ਹੈ ਨਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ ਬੱਸ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ ਆ ਤੇ ਡੈਡੀ ਜਦੋਂ ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕੀਤਾ ਡੈਡੀ ਬਾਹਰ ਭੱਜ ਗਏ ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ ਡੈਡੀ ਬਾਹਰ ਭੱਜ ਗਏ ਡੈਡੀ ਮੇਰੇ ਨੇਬਰਸ ਸਾਇਦਰ ਸਾਡੇ ਰਿਲੇਟਿਵ ਸੀ ਆ ਤੇ ਉਹਨਾਂ ਨੂੰ ਬੁਲਾਣ ਚਲੇ ਗਏ ਉਹਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ ਕਿੰਨੇ ਜਾਣੇ ਸੀ ਮੈਡਮ ਤਿੰਨ ਜਾਣੇ ਸੀ ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕਿਤੇ ਹੋਏ ਸੀ ਹਥਿਆਰ ਵੀ ਸੀ ਉਹਨਾਂ ਦੇ ਕੋਲ ਇੱਕ ਕੋ ਰਿਵਾਲਵਰ ਸੀ ਇੱਕ ਕੋ ਦਾਤ ਸੀ ਲੰਬਾ ਜਿਹਾ ਤੇ ਇੱਕ ਕੋ ਡੰਡਾ ਸੀ ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਆ ਸੀ ਓਕੇ ਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ ਤੇ ਮੇਰੀ ਹਾਲਤ ਇਦਾਂ ਸੀ ਕਿ ਮੈਂ ਕੁਝ ਬੋਲਦੀ ਉੱਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ ਦੱਸੂਗੀ ਇਹ ਕੁਝ ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲਾਕਰਸ ਮੇਰੇ ਸਾਰੇ ਤੋੜ ਲਏ ਜਿਹੜਾ 3 ਮੇਰਾ ਉਹਨਾਂ ਨੇ 25 ਤੋਲੇ ਸੋਨਾ ਤੇ ਮੇਰਾ 6 ਲੱਖ ਕੈਸ਼ 2000 ਡਾਲਰ ਅਮਰੀਕਨ ਡਾਲਰ ਸੀ ਮੇਰੇ ਬ੍ਰਦਰ ਮੈਨੂੰ ਆਲਾਸਟ ਆਏ ਸੀ ਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਝ ਵੀ ਬਾਏ ਕਰ ਲੈ ਉਹ ਮੇਰਾ ਪਿਆਈ ਸੀ ਹਜੇ ਮੈਂ ਖਰਚ ਨਹੀਂ ਸੀ ਕੀਤਾ ਉਹ ਮੇਰਾ ਸਾਰਾ ਹੀ ਲੈ ਗਏ ਉਹ ਮੇਰਾ ਰੂਮ ਤੁਸੀਂ ਦੇਖ ਸਕਦੇ ਸਾਰਾ ਖਿਲਰਿਆ ਪਿਆ ਇਦਾਂ ਹੀ ਪੂਰੇ ਮੇਰੇ ਸੀਸੀਟੀਵੀ ਲੱਗੀ ਹੋਈ ਹੈ ਘਰ 'ਚ ਹਾਂਜੀ ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ ਕਿਉਂ ਉਹਨਾਂ ਵਿੱਚ ਕੀ ਆ ਨਜ਼ਰ ਆ ਰਿਹਾ ਜੀ ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤੇ ਉਹਨਾਂ ਨੇ ਬਾਹਰ ਵਾਲ ਜਿਹੜੀ ਬਾਹਰਲੀ ਵਾਲ ਆ ਮੇਨ ਵਾਲ ਆ ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ ਗੇਟ ਤੋਂ ਨਹੀਂ ਹੋਏ ਉਹਨੂੰ ਟੱਪੇ ਆ ਦੈਨ ਉਹਨਾਂ ਨੇ ਆ ਜਿਹੜਾ ਮੇਰਾ ਅੰਦਰਲਾ ਗੇਟ ਆ ਉਹ ਉਹਨਾਂ ਨੇ ਤੋੜ ਦਿੱਤਾ ਆ ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ ਫਰ ਉਹਨਾਂ ਨੇ ਮੇਰੇ ਤੇ ਅਟੈਕ ਕਰਤਾ ਟੋਟਲ ਦੇਖੀ ਤਾਂ ਕਿੰਨਾ ਕ ਨੁਕਸਾਨ ਹੈ ਕਿੰਨੇ ਕ ਲੱਖ ਦਾ ਨੁਕਸਾਨ ਹੈ 25 ਟੋਲੇ ਤੁਸੀਂ ਸੋਨਾ ਚਾਹ ਰਹੇ ਹੋ ਤਾਂ ਸਿੱਧਾ ਟੋਲ ਤੇ 25 ਲੱਖ ਦਾ 25 ਲੱਖ ਦਾ ਸੋਨਾ ਹੋ ਗਿਆ 6 ਲੱਖ ਕੈਸ਼ 2000 ਅਮਰੀਕਨ ਡਾਲਰ ਹਾਂ ਜੀ ਮਤਲਬ ਕਿੰਨਾ 35 ਲੱਖ ਦੇ ਕਰੀਬ ਹਾਂਜੀ ਸਾਂ ਇੰਨਾ ਹੀ ਸਮਝ ਲਓ ਸਿਸਟਮ ਉਹਨੂੰ ਬੰਦੀ ਬਣਾ ਲਿਆ ਸੀ ਕਿ ਕੁੱਟਮਾਰ ਹਾਂਜੀ ਮੈਨੂੰ ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ ਆ ਉਹ ਭੱਜ ਗਏ ਸੀ ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕੀਤਾ ਤਾਂ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ ਉਹ ਗਵੰਡੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ ਕਿੰਨੀ ਕੀ ਦੇਰ ਰੁਕੇ ਕਿੰਨੀ ਕੀ ਦੇਰ ਕਰ ਚੁੱਕੇ ਉਹ ਆਈ ਥਿੰਕ 8-9 ਮਿੰਟ ਚ ਉਹਨਾਂ ਨੇ ਸਾਰਾ ਕੁਝ ਕਰ ਦਿੱਤਾ ਕਿਉਂਕਿ ਕੈਮਰੇ ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ ਕੈਮਰੇਆਂ ਵਿੱਚ 9:00 ਵਜੇ ਤੋਂ ਉਸ ਟਾਈਮ 9:06 ਮਿੰਟ ਤੇ ਉਹ ਐਂਟਰ ਹੋਏ ਆ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ ਤੇ 9:13 ਮਿੰਟ ਤੇ ਚਲੇ ਗਏ ਆ ਤੇ ਮਤਲਬ ਕਿ 7 ਮਿੰਟਸ ਹਾਂਜੀ ਹਾਂਜੀ ਤੇ ਮੇਰੇ ਨੇਬਰਸ 9:00 ਵਜ ਕੇ ਆਈ ਥਿੰਕ 16 ਤੇ ਮੇਰੇ ਘਰ ਆਏ ਆ ਮੈਂ ਵੀ ਮੈਨੂੰ ਪ੍ਰੋਟੈਕਟ ਕਰਨ ਲਈ ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ ਜਦ ਤੱਕ ਪਰੋ ਜਾ ਚੁੱਕੇ ਸੀ ਪੁਲਿਸ ਆਈ ਆ ਮੁਕਤ ਪੁਲਿਸ ਆਈ ਆ ਸਰਪੰਚ ਮਿੰਟ ਦੇ ਸਰਪੰਚ ਆਇਆ ਪੁਲਿਸ ਆਈ ਆ ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੇ ਕਾਫੀ ਬੁਰੀ ਹਾਲਤ ਸੀ ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ ਨਾ 16 ਸਾਬ ਦੀ ਕਿੰਨੀ ਕੇਜ ਆ ਜਿਹੜਾ ਬੇਸੁਰਗ ਨੇ ਉਹ 18 ਇਅਰ ਹੋਣੇ ਆ ਓਕੇ ਉਹਨਾਂ ਨਾਲ ਤਾਂ ਨਹੀਂ ਕੁਟਮਰਗੀ ਨਹੀਂ ਉਹ ਦੌੜ ਗਏ ਨਾ ਤੁਹਾਨੂੰ ਕਿਉਂ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ ਤੇ ਅਟੈਕ ਸ਼ੁਰੂ ਕਰਤਾ ਮੈਂ ਚਾਹਦੀ ਆ ਕਿ ਉਹ ਜੋ ਵੀ ਅੱਜ ਐਨੇ ਡੇਂਜਰਸ ਸਿਆ ਕਿ ਉਹਨਾਂ ਨੂੰ ਫੜਿਆ ਜਾਵੇ ਠੀਕ ਆ ਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ ਪਲੀਜ਼ ਅਦਾ ਕਿਸੇ ਨੂੰ ਨਾ ਹੋਵੇ ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ ਕਿਉਂਕਿ ਅੱਜ ਮੇਰੇ ਤੇ ਕੀਤਾ ਉਹਨਾਂ ਨੇ ਦੂਸਰਾ ਟਾਰਗੇਟ ਹੋਰ ਨੈਕਸਟ ਜਰੂਰ ਕਰੂਗੇ ਇਦਾਂ ਕਿਸੇ ਤੇ ਵੀ ਹੈਨਾ ਮੈਂ ਕਿਉਂਕਿ ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ ਉਹਨਾਂ ਦੀ ਤੇਲ ਦੀ ਪਿੱਪੀ ਡੀਜ਼ਲ ਦੀ ਇੱਥੇ ਪਈ ਰਹਿ ਗਈ ਉਹ ਭੱਜ ਗਏ ਆ ਜੋ ਵੀ ਨਾਲ ਆ ਕੇ ਨਾਲ ਆ ਕੇ ਹੋਏ ਸੀ ਉਹ ਡੀਐਸਪੀ ਪਲਵਿੰਦਰ ਸਿੰਘ ਪੁਲਸ ਪਾਰਟੀ ਸਮੇਤ ਮੌਕੇ ਤੇ ਪੁੱਜੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਾਰਾ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ। ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਟਰਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਖੋਜ ਉਹਦੇ ਸਬੰਧ ਦੇ ਵਿੱਚ ਅਸੀਂ ਆਏ ਸੀਗੇ ਮੈਂ ਤੇ ਐਸਐਚਓ ਮੇਟੀਆਂ ਨਾਲ ਆਏ ਸੀਗੇ ਤੇ ਮੌਕਾ ਸੀ ਦੇਖਿਆ ਆ ਵੈਰੀਫਾਈ ਕਰ ਰਹੇ ਆਗੇ ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟ੍ਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ। ਮਕਦਮਾ ਵੀ ਦਰਜ ਕਰਾਂਗੇ। ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਇੰਟਾਡਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ 78 ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਨੂਜ ਜਸਪ੍ਰੀਤ ਕੌਰ ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ ਜਿਹੜਾ ਮੇਨ ਗੇਟ ਸਗਾ ਨਾਲ ਦਾ ਦਰਵਾਜ਼ਾ ਇਹਦਾ ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਇਹ ਸਮਾਨ ਜਿਹੜਾ ਇੱਕ ਕਰੀਬ ਪੱਚੀਕ ਤੋਲੇ ਸੋਨਾ ਕਹਿੰਦੇ ਆ ਇਹ ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ ਤੇ 5 ਲੱਖ ਰੁਪਇਆ ਕੈਸ਼ ਸੀਗਾ ਤੇ ਦੋ ਕੋ ਉਜਾਰੇ ਜਿਹੜੇ ਅਮਰੀਕਨ ਡਾਲਰ ਸੀਗੇ ਉਹ ਜਿਹੜੇ ਹੱਗੇ ਨੱਕੋਕੋਲ ਖੋਕੇ ਲੈ ਗਏ ਹੈਗੇ ਆ ਤੇ ਵੀਰੇ ਤਿੰਨ ਨੌਜਵਾਨ ਸੀਗੇ ਉਹਨਾਂ ਦੇ ਮੂੰਹ ਟੱਕੀ ਹੋਈ ਸੀਗੇ ਅਸੀਂ ਜੋ ਵੀ ਇਹਨਾਂ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ ਕਾਰਵਾਈ ਕਰਕੇ ਟ੍ਰੇਸ ਕਰਾਂਗੇ ਸਰ ਇੱਕ ਵੇਖਣਾ ਆ ਪਹਿਲੀ ਤੇਰੀ ਮਾਮਲੇ ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਇਆ ਹੋ ਜੀ ਜਿਹੜੇ ਵੀ ਟੱਕ ਮਾਰਨੇ ਸੀ ਜਾਂ ਲੁਕ ਕਰਨੇ ਸੀ ਹਾਂ ਇਹ ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ ਇਹ ਵੀ ਆਪਾਂ ਵੈਰੀਫਾਈ ਕਰਾਂਗੇ ਕਿ ਕਾਦੇ ਵਾਸਤੇ ਲੈ ਕੇ ਆਏ ਸੀਗੇ ਕੀ ਸੀਗਾ ਇਹ ਪੰਜਾਬੀ ਬੋਲਦੇ ਸੀਗੇ ਜਿਹੜੇ ਇਹਨਾਂ ਦੇ ਐਨ ਦੇ ਮੁਤਾਬਕ ਇਰੇ ਨੂੰ ਜਿਹਨਾਂ ਨੂੰ ਅੱਜ ਪੰਜਾਬੀ ਬੋਲਦੇ ਸੀਗੇ ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗਾਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੱਖੀ ਵਗਾਰਾ ਕੀਤੀ ਹੋਵੇ ਇਹਨਾਂ ਦੇ ਹੋਵੇ ਨਹੀਂ ਅਜੇ ਆਏ ਆ ਜਸਟ ਆਏ ਆ ਜੋ ਵੀ ਇਨਫੀਮੇਸ਼ਨ ਅੱਗੇ ਤੋਕੇ ਸਾਨੂੰ ਪ੍ਰੋਸੈਸ ਨੂੰ ਅਨੁ ਮਿਲੂਗੀ ਸਾਨੂੰ ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲੈ